Ramtax brand ਦੀ ਨਵੀਂ ਕੈਟਲੌਗ ਲਾਂਚ ਹੋਈ ਹੈ ਜੀ 2026 ਦੀ। ਸਮਰ ਸਪੈਸ਼ਲ ਕੈਟਲੌਗ ਲੈ ਕੇ ਆਇਆ। ਨਿਊ ਕੈਟਲੌਗ ਲਾਂਚ ਹੋਈ ਹੈ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਸੋ ਪਿਓਰ ਟੈਬੀ ਮਸਲੀਨ ਦਾ ਦੁਪੱਟਾ ਰਹੇਗਾ, ਡਿਜ਼ਾਈਨਰ ਦੁਪੱਟਾ ਤੁਸੀਂ ਦੇਖ ਸਕਦੇ ਹੋ। ਬਾਟਮ ਤੇ ਆਏਗਾ ਵਰਕ। 8 ਪੀਸਾਂ ਦੀ ਇਹ ਕੈਟਲੌਗ ਆਈ ਹੈ। 8 ਦੇ 8 ਪੀਸਾਂ ਦੀ ਕੈਟਲੌਗ ਮੈਂ ਤੁਹਾਨੂੰ ਦਿਖਾਊਂਗਾ। ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ, ਮੇਰੀ ਬੇਨਤੀ ਹੈ। 8 ਪੀਸ ਮੈਂ ਸਾਰੇ ਓਪਨ ਕਰਕੇ ਦਿਖਾਊਂਗਾ with catalogue, with price mention ਕਰਕੇ। ਸਤਿ ਸ਼੍ਰੀ ਅਕਾਲ ਜੀ, ਸੋ welcome ਹੈ ਤੁਹਾਡਾ Minte di Hatti ਦੇ ਚੈਨਲ ਤੇ। ਅੱਜ ਦੀ ਵੈਰਾਈਟੀ ਹੈਗੀ ਹੈ Ramtax brand ਦੀ ਨਵੀਂ ਕੈਟਲੌਗ ਲਾਂਚ ਹੋਈ ਹੈ 2026 ਦੀ, ਲੇਟੈਸਟ ਨਿਊ ਕੈਟਲੌਗ ਲੈ ਕੇ ਆਇਆ ਜੋ ਹੁਣ ਲਾਂਚ ਹੋਈ ਹੈ। ਸੋ ਮੈਂ ਤੁਹਾਨੂੰ ਸਾਰੇ ਆਰਟੀਕਲ ਦਿਖਾਊਂਗਾ, 8 ਪੀਸਾਂ ਦੀ ਕੈਟਲੌਗ ਹੈ। ਸੋ ਆਰਟੀਕਲ ਕੱਲਾ ਕੱਲਾ ਚੈੱਕ ਕਰ ਲਿਓ, ਪ੍ਰੋਪਰ ਬਾਟਮ ਤੇ ਕੰਮ ਦਿਖਾਊਂਗਾ, ਸਾਰਾ ਕੁਝ ਦਿਖਾਊਂਗਾ, ਪ੍ਰਾਈਸ ਵੀ ਮੈਂਸ਼ਨ ਕਰੂੰਗਾ। ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਲੋ ਜੀ, ਪਹਿਲਾ ਆਰਟੀਕਲ ਚੈੱਕ ਕਰੋ, Ramtax brand ਦੀ ਨਿਊ ਕੈਟਲੌਗ। ਤੁਹਾਨੂੰ ਕਿਹੜਾ ਰੰਗ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ 8 ਪੀਸਾਂ ਦੇ ਵਿੱਚੋਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਡਿਜ਼ਾਈਨ ਜ਼ਿਆਦਾ ਸੋਹਣਾ ਲੱਗਿਆ। ਪਹਿਲਾ ਆਰਟੀਕਲ ਚੈੱਕ ਕਰੋ, ਪਹਿਲਾ ਡਿਜ਼ਾਈਨ ਚੈੱਕ ਕਰੋ, ਚਾਕਲੇਟ ਸ਼ੇਡ ਆ ਰਿਹਾ ਜੀ। ਨੈਕ ਤੇ ਸਾਰਾ ਸਾਰਾ ਲੈਸ ਵਰਕ ਦਾ ਕੰਮ ਹੈ। ਪਿਓਰ ਟੈਬੀ ਚੈੱਕ ਇੰਪੋਰਟਡ ਫੈਬਰਿਕ ਹੈ। Ramtax brand ਦਾ ਸਟੈਂਪ ਲੱਗੀ ਹੈ Ramtax brand ਦੀ, ਇੰਪੋਰਟਡ ਫੈਬਰਿਕ ਰਹੇਗਾ। ਪਿਓਰ ਟੈਬੀ ਚੈੱਕ, ਪਿਓਰ ਕਰੇਪ ਦੀ ਸਲਵਾਰ। ਸਮਰ 'ਚ ਵੀ ਜਿਵੇਂ ਮਰਜ਼ੀ ਪਾ ਸਕਦੇ ਹੋ, ਦੋਨੋਂ ਮੌਸਮ ਪਾ ਸਕਦੇ ਹੋ। ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਆ ਰਿਹਾ ਜੀ ਵਰਕ, ਸਾਰਾ ਥ੍ਰੈਡ ਦਾ ਕੰਮ। ਬੜਾ ਪਿਆਰਾ ਆਰਟੀਕਲ ਹੈ। ਮੈਂ ਤੁਹਾਨੂੰ ਇਸ ਦਾ ਫੋਟੋ ਦਿਖਾਣਾ। ਇਸ ਦੀ ਫੋਟੋ ਦੇ ਵਿੱਚ ਪਾਇਆ ਹੋਇਆ ਮਾਡਲ ਨੇ, ਬੜਾ ਪਿਆਰਾ ਲੱਗ ਰਿਹਾ ਪੀਸ। ਸੋ ਇਹਦੀ ਮੈਂ ਤੁਹਾਨੂੰ ਪਿਕਚਰ ਦਿਖਾਣਾ। ਸੋ ਵੀਡੀਓ ਦੇ ਵਿੱਚ ਬਣੇ ਰਹੋ, ਮੈਂ ਤੁਹਾਨੂੰ ਪਿਕਚਰ ਵੀ ਦਿਖਾਊਂਗਾ, ਦੁਪੱਟਾ ਵੀ ਦਿਖਾਊਂਗਾ। ਪਹਿਲਾਂ ਤੁਸੀਂ ਇਸ ਦੀ ਪਿਕਚਰ ਚੈੱਕ ਕਰਿਓ, ਠੀਕ ਹੈ ਜੀ। ਇਸ ਦੀ ਪਿਕਚਰ ਤੁਹਾਨੂੰ ਦਿਖਾਣਾ ਮੈਂ, ਕੈਟਲੌਗ ਤੁਹਾਨੂੰ ਦਿਖਾਊਂਗਾ, ਮੈਂ ਤੁਹਾਨੂੰ ਪਿਕਚਰ ਵਾਈਜ਼ ਦਿਖਾਊਂਗਾ ਪ੍ਰੋਪਰ। ਸੋ ਪੂਰੀ ਕੈਟਲੌਗ ਦੇਖਿਓ। ਆ ਤੁਸੀਂ ਪੀਸ ਚੈੱਕ ਕਰੋ ਮਾਡਲ ਦੇ ਪਾਇਆ, ਆਹ ਵਾਲਾ ਪੀਸ ਹੈ। ਰੋਮੀ ਦਿਖਾ ਪ੍ਰੋਪਰ। ਆ ਦੇਖੋ, ਬਾਟਮ ਤੇ ਆਏਗਾ ਵਰਕ, ਐਦਾਂ ਬਣੇਗਾ ਪੀਸ। ਔਰ ਆਹ ਆ ਰਿਹਾ ਇਸ ਦਾ ਦੁਪੱਟਾ, ਔਰ ਆਹ ਆ ਰਿਹਾ ਇਸ ਦਾ ਦੁਪੱਟਾ। ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ ਜੀ। ਆ ਦੁਪੱਟਾ ਆ ਰਿਹਾ ਡਿਜ਼ਾਈਨਰ ਦੁਪੱਟਾ, ਪਿਓਰ ਟੈਬੀ ਮਸਲੀਨ ਦਾ ਓਰੀਜਨਲ ਦੁਪੱਟਾ। ਪੱਲੇ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਸੋ ਆਰਟੀਕਲ ਕਿਵੇਂ ਲੱਗਿਆ ਜਰੂਰ ਦੱਸੋ ਕਮੈਂਟ ਕਰਕੇ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਣ ਜਾ ਰਿਹਾ ਜੀ ਮੈਂ ਓਨੀਅਨ ਸ਼ੇਡ ਦੇ ਵਿੱਚ। ਅਗਲਾ ਡਿਜ਼ਾਈਨ ਇਸ ਦਾ ਚੈੱਕ ਕਰੋ। ਕੈਟਲੌਗ ਸੇਮ ਹੈ, ਪ੍ਰਿੰਟਾਂ ਦੇ ਬਾਟਮਾਂ ਦੇ ਡਿਜ਼ਾਈਨ ਅਲੱਗ-ਅਲੱਗ ਨੇ, ਦੁਪੱਟਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ। 8 ਪੀਸਾਂ ਦੀ ਨਵੀਂ ਕੈਟਲੌਗ ਹੈ, ਫੈਬਰਿਕ ਸਭ ਦਾ ਸੇਮ ਰਹੇਗਾ, ਪਿਓਰ ਟੈਬੀ ਚੈੱਕ ਫੈਬਰਿਕ। ਆ ਰਹੀ ਹੈ ਨੈਕ ਦੀ ਡਿਜ਼ਾਈਨਿੰਗ, ਬਾਰਡਰ ਤੇ ਡਿਜ਼ਾਈਨਿੰਗ ਆ ਰਹੀ ਹੈ। ਪ੍ਰਿੰਟਿੰਗ ਦੇਖੋ, ਬੜੀ ਸੋਹਣੀ ਪ੍ਰਿੰਟਿੰਗ, ਇੰਪੋਰਟਡ ਫੈਬਰਿਕ ਹੈ। Ramtax brand ਨਾਮ ਹੀ ਕਾਫੀ, ਮੈਂ ਕਹਿੰਦਾ ਜਿਹੜਾ Ramtax ਦੀ ਆਈਟਮਾਂ ਪਾਉਣ ਲੱਗ ਗਿਆ, ਬਸ ਉਹਨੇ ਫਿਰ ਕੋਈ ਹੋਰ ਆਈਟਮ ਨਹੀਂ ਪਾਣੀ। ਆ ਸਲਵਾਰ ਦੇ ਪੌਂਚੇ ਤੇ ਕੰਮ ਚੈੱਕ ਕਰੋ ਕਿੰਨਾ ਸ਼ਾਨਦਾਰ ਕੰਮ ਹੈ। ਇਹਨਾਂ ਨੂੰ ਕਹਿੰਦਾ ਪ੍ਰੋਪਰ ਬੁਟੀਕ ਸਟਾਈਲ ਦੀ ਆਈਟਮ। ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣੀ ਆਈਟਮ ਹੈ। ਜੇ ਤੁਸੀਂ ਇਹ ਬੁਟੀਕਾਂ ਤੋਂ ਰੈਡੀ ਕਰਾਓ, 5-5000 ਰੁਪਏ, 6-6000 ਰੁਪਏ ਲੈਂਦੇ ਆ ਉਹ। ਸੋ ਪ੍ਰੋਪਰ ਬਾਟਮ ਤੇ ਸਾਰਾ ਪੈਚ ਵਰਕ ਦਾ ਕੰਮ ਆ ਗਿਆ। ਸਲਵਾਰ ਦੇ ਪੌਂਚੇ ਤੇ ਕਢਾਈ ਤੁਸੀਂ ਚੈੱਕ ਕਰ ਲਈ। ਹੁਣ ਤੁਹਾਨੂੰ ਦਿਖਾਣਾ ਦੁਪੱਟਾ। ਮੈਂ ਵੀ ਪੀਸ ਤੁਹਾਡੇ ਨਾਲ ਹੀ ਦੇਖ ਰਿਹਾ ਸਾਰੇ, ਇਹ ਸਾਰੇ ਪੀਸ ਮੈਂ ਤੁਹਾਡੇ ਨਾਲ ਦੇਖ ਰਿਹਾ। ਹਜੇ ਕੈਟਲੌਗ ਨਵੀਂ ਹੁਣੀ ਆਈ ਹੈ, ਮੈਂ ਜਸਟ ਹੁਣੀ ਆਈ ਹੈ, ਨਾਲ ਦੀ ਨਾਲ ਮੈਂ ਇਹਦਾ ਸ਼ੂਟ ਕਰਕੇ ਤੁਹਾਡੇ ਅੱਗੇ ਸ਼ੋਅ ਕਰਨ ਲੱਗਿਆ ਇਹ ਲੌਂਗ ਵੀਡੀਓ। ਆ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਪਿਆਰਾ। ਵੀਡੀਓ ਨੂੰ ਸ਼ੇਅਰ ਕਰਿਓ ਜਰੂਰ। ਮੇਰੀ ਇੱਕ ਬੇਨਤੀ ਹੈ, ਕਿੱਥੋਂ ਕਿੱਥੋਂ ਦੇਖ ਰਹੇ ਹੋ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਕਿਹੜਾ ਰੰਗ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਲੋ ਜੀ, ਪਿਓਰ ਟੈਬੀ ਮਸਲੀਨ ਦਾ ਡਿਜ਼ਾਈਨਰ ਦੁਪੱਟਾ। ਇਹ ਤੁਹਾਨੂੰ ਮੈਂ ਪੀਸ ਦਿਖਾਣਾ ਮਾਡਲ ਨੇ ਪਾਇਆ ਹੋਇਆ। ਆ ਦੇਖੋ, ਸੇਮ ਪਾਇਆ ਹੋਇਆ ਮਾਡਲ ਨੇ। ਸੋ ਅਗਲਾ ਸ਼ੇਡ ਆਊਗਾ ਜੀ ਇਸ ਦੇ ਵਿੱਚ ਆਹ ਵਾਲਾ ਕਲਰ।
ਕਲਰ ਚੈੱਕ ਕਰੋ, ਕਿੰਨਾ ਪਿਆਰਾ ਸ਼ੇਡ ਹੈ। ਮਾਊਸ ਸਕਿਨ ਜਿਹਾ ਕਲਰ ਹੈ, ਬੜਾ ਪਿਆਰਾ ਯੂਨੀਕ ਜਿਹਾ ਸ਼ੇਡ ਹੈ। ਫਾਰਮ ਸ਼ੇਡ ਵੀ ਕਹਿ ਸਕਦੇ ਹਾਂ, ਹਟ ਕੇ ਜਿਹਾ ਕਲਰ ਹੈ। ਨੈਕ ਤੇ ਸਾਰਾ ਸਾਰਾ ਲੈਸ, ਰੋਮੀ ਨੈਕ ਦਿਖਾ ਪਹਿਲਾਂ। ਨੈਕ ਤੇ ਸਾਰਾ ਸਾਰਾ ਲੈਸ ਹੋਇਆ। ਪ੍ਰਿੰਟਿੰਗ ਦੇਖੋ, ਕਿੰਨੀ ਗਜਬ ਪ੍ਰਿੰਟਿੰਗ ਹੈ, ਜ਼ਬਰਦਸਤ ਐਕਸੀਲੈਂਟ ਪ੍ਰਿੰਟਿੰਗ। ਇਸ ਤੋਂ ਉੱਪਰ ਸੋਹਣੀ ਚੀਜ਼ ਨਹੀਂ ਮਿਲ ਸਕਦੀ ਗਰਮੀਆਂ ਦੀ। ਆਏ ਹਾਏ ਹਾਏ ਹਾਏ, ਤੋਹਫਾ ਚੈੱਕ ਕਰੋ ਜੀ, ਕਰ ਲੋ ਕਬੂਲ ਬਸ। ਸਲਵਾਰ ਦੇ ਪਹੁੰਚੇ ਤੇ ਕੰਮ ਚੈੱਕ ਕਰੋ, ਕਿੰਨਾ ਲਾਜਵਾਬ ਹੈ। ਸਲਵਾਰ ਦੇ ਪਹੁੰਚੇ ਤੇ ਕਢਾਈ ਆ ਗਈ, ਬਿਊਟੀਫੁਲ ਵਰਕ ਆ ਗਿਆ। ਅੱਜ ਮੈਂ ਇੱਕ ਸ਼ਾਮ ਨੂੰ ਵਲੋਗ ਪਾਉਂਗਾ ਅੰਮ੍ਰਿਤਸਰੀਆ ਮਾਲਦਿਆਂ ਦੇ ਚੈਨਲ ਤੇ, ਆਫਰ ਵਾਲਾ ਕਾਟਨ ਦੇ ਸੂਟ ਦਊਂਗਾ ਆਫਰ ਤੇ। ਸ਼ਾਮ ਨੂੰ ਅੰਮ੍ਰਿਤਸਰੀਆ ਮਾਲਦਿਆਂ ਦੇ 5:30 ਵਜੇ ਵਲੌਗ ਪੈ ਜਾਊਗਾ, 5 ਜਾਂ 5:30 ਵਜੇ ਦੇ ਵਿੱਚ ਅੰਮ੍ਰਿਤਸਰੀਆ ਮਾਲਦਿਆਂ ਦੇ ਚੈਨਲ ਤੇ ਪਊਗਾ। ਸਾਡੇ ਦੋ ਚੈਨਲ ਆ, ਇੱਕ ਮੇਰਾ ਆਹ ਚੈਨਲ ਆ, ਇੱਕ ਮੇਰਾ ਅੰਮ੍ਰਿਤਸਰੀਆ ਮਾਲਦਿਆਂ ਦੇ ਨਾਮ ਤੇ ਵੀ ਚੈਨਲ ਆ, ਜਿਹਦੇ 59,500 ਸਬਸਕ੍ਰਾਈਬਰ ਹੈਗੇ ਆ। ਉੱਥੇ ਅੱਜ ਦਾ ਵਲੌਗ ਚੈੱਕ ਕਰ ਲਿਓ। ਆਫਰ ਤੇ ਕਾਟਨ ਦੇ ਸੂਟ ਦੇਣੇ ਆ ਬਿਲਕੁਲ। Ramtax brand ਦੇ ਵੀ ਹੋਣਗੇ, ਸਾਰੇ ਹੋਣਗੇ ਡਿਜ਼ਾਈਨਰ ਬੁਟੀਕਾਂ ਵਾਲੇ ਆਰਟੀਕਲ, ਬੁਟੀਕ ਦੇ ਆਰਟੀਕਲ ਹੋਣਗੇ ਥ੍ਰੈਡ ਵਰਕ ਦੇ, ਸਾਰੇ ਆਫਰ ਤੇ ਦੇਣੇ ਆ। ਅੱਜ ਸ਼ਾਮ ਨੂੰ 5:30 ਵਜੇ ਚੈੱਕ ਕਰ ਲਿਓ, Ramtax brand ਦਾ ਵਲੌਗ ਪਏਗਾ ਤੇ ਕਾਟਨ ਦੇ ਸੂਟਾਂ, ਡਿਜ਼ਾਈਨਰ ਸੂਟਾਂ ਦਾ ਵਲੌਗ ਪਊਗਾ ਆਫਰ ਦੇ ਵਿੱਚ। ਆ ਪਹਿਲਾਂ ਤੁਸੀਂ ਆਰਟੀਕਲ ਚੈੱਕ ਕਰੋ ਜੀ, ਆ ਦੁਪੱਟਾ ਚੈੱਕ ਕਰੋ, ਕਿੰਨਾ ਸ਼ਾਨਦਾਰ ਆ। ਹੁਣ ਮੈਂ ਤੁਹਾਨੂੰ ਇਹਦੀ ਪਿਕਚਰ ਦਿਖਾਣਾ, ਇਹਦੀ ਕੈਟਲੌਗ ਦਾ ਦਿਖਾਣਾ ਪੀਸ। ਆਏ ਹਾਏ ਹਾਏ ਹਾਏ, ਕੀ ਬਾਤ ਹੈ! ਮੂੰਹੋਂ ਬੋਲਦੇ ਆ ਪੀਸ, ਕੱਲਾ ਕੱਲਾ ਡਿਜ਼ਾਈਨ ਮੂੰਹੋਂ ਬੋਲਦਾ। ਸੋ ਤੁਹਾਨੂੰ ਕਿਹੜਾ ਡਿਜ਼ਾਈਨ ਵਧੀਆ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਬੇਨਤੀ ਹੈ। ਅਗਲਾ ਚੈੱਕ ਕਰੋ ਜੀ, ਹੋਟ ਪਿੰਕ ਗਾਜਰੀ ਦਾ ਸ਼ੇਡ ਬੜਾ ਪਿਆਰਾ। ਇਹ ਜ਼ਿਆਦਾ ਬ੍ਰਾਈਟ ਨਹੀਂ ਹੈਗਾ, ਸੋ ਕਲਰ ਬੜਾ ਸੋਹਣਾ ਹੈ। ਗਾਜਰੀ ਦਾ ਕਲਰ ਹੈ, ਬੜਾ ਸੋਹਣਾ ਸ਼ੇਡ ਹੈ, ਲੈਸ ਵਰਕ ਦਾ ਕੰਮ ਹੈ, ਬਿਊਟੀਫੁਲ ਸ਼ੇਡ ਹੈ, beautiful design, beautiful printing, designer ultimate। ਹੁਣ ਬਾਟਮ ਦੇ ਕੰਮ ਚੈੱਕ ਕਰਾਂ, ਮੈਂ ਵੀ ਪੀਸ ਤੁਹਾਡੇ ਨਾਲ ਦੇਖ ਰਿਹਾ ਜੀ, ਸਰਪ੍ਰਾਈਜ਼ ਹੈ ਇਹ ਤਾਂ ਮੇਰੇ ਲਈ ਇੱਕ, ਸੱਚੀ ਗੱਲ ਦੱਸਾਂ। ਓਏ ਹੋਏ ਹੋਏ, ਕਿੰਨਾ ਸੋਹਣਾ ਵਰਕ ਕਰਿਆ ਹੋਇਆ। ਬਾਟਮ ਦੇ ਤੁਸੀਂ ਕੰਮ ਚੈੱਕ ਕਰਿਓ, ਪਹੁੰਚੇ ਤੇ ਜਿਹੜੀ ਆਹ ਡਿਜ਼ਾਈਨਿੰਗ ਆਏਗੀ, ਆਹ ਡਿਜ਼ਾਈਨ ਆਏਗਾ ਪ੍ਰੋਪਰ ਪੈਚ ਵਰਕ ਦਾ, ਕਿੰਨਾ ਪਿਆਰਾ ਲੱਗੇਗਾ। ਸੋ ਪੀਸ ਕਿਵੇਂ ਲੱਗਿਆ ਜਰੂਰ ਦੱਸਿਓ। ਕਲਰ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਕਿਹੜਾ ਰੰਗ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ। ਮੈਨੂੰ ਲੱਗਿਆ ਸਭ ਤੋਂ ਸੋਹਣਾ ਰੰਗ ਇਹਦੇ ਵਿੱਚ ਚਾਕਲੇਟ ਕਲਰ, ਬਾਕੀ ਹਰ ਕਿਸੇ ਦੀ ਆਪਣੀ ਚੁਆਇਸ ਹੈ। ਲੋ ਜੀ, ਹੁਣ ਤੁਹਾਨੂੰ ਕਿਹੜਾ ਜ਼ਿਆਦਾ ਵਧੀਆ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਲੋ ਜੀ, ਆਹ ਚੈੱਕ ਕਰੋ ਦੁਪੱਟਾ, ਦੁਪੱਟਾ ਦੇਖੋ ਕਿੰਨਾ ਲਾਜਵਾਬ ਹੈ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ। ਹੁਣ ਇਹ ਵੀ ਤੁਹਾਨੂੰ ਮੈਂ ਪੀਸ ਦਿਖਾਉਣਾ, ਮਾਡਲ ਦੇ ਪਾਇਆ ਹੋਇਆ ਪਹਿਲਾਂ। ਸੋ ਲੋ ਜੀ, ਆਹ ਵਾਲਾ ਪੀਸ ਵੀ ਚੈੱਕ ਕਰ ਲਿਓ, ਮਾਡਲ ਦੇ ਪਾਇਆ ਚੈੱਕ ਕਰੋ ਤੁਸੀਂ। ਆਹ ਮਾਡਲ ਦੇ ਪਾਇਆ ਹੋਇਆ ਸੇਮ ਪੀਸ, ਇਹ ਬਣਿਆ ਹੋਇਆ ਬੜਾ ਸੋਹਣਾ ਲੱਗਦਾ। ਦੇਖੋ ਇਹਦੀ ਫੋਟੋ, ਸਭ ਤੋਂ ਪਹਿਲੀ ਫੋਟੋ ਇਹਨਾਂ ਦੋਨਾਂ ਦੀ ਲੱਗੀ ਹੋਈ ਹੈ। ਸੋ ਲੋ ਜੀ, ਅਗਲਾ ਕਲਰ ਚੈੱਕ ਕਰੋ ਜੀ, ਜਿਹੜੇ ਦੋਨੋਂ ਸਭ ਤੋਂ ਪਹਿਲਾਂ ਫੋਟੋ ਦਿਖਾਈਆਂ ਤੁਹਾਨੂੰ ਲੱਗੀਆਂ ਹੋਈਆਂ ਨੇ ਆਹ ਵਾਲੀਆਂ। ਆ ਦੇਖੋ, ਕੈਟਲੌਗ ਦਾ ਨਾਮ ਹੈ ਦਿਲਕਾਸ਼, Ramtax brand ਪ੍ਰੀਮੀਅਮ ਬ੍ਰਾਂਡ ਹੈ, ਮਤਲਬ ਕਿ ਇਹ Ramtax brand ਕੋਈ ਆਮ ਬ੍ਰਾਂਡ ਨਹੀਂ ਹੈਗਾ। ਆਹ ਚੈੱਕ ਕਰੋ, ਹਰ ਕੋਈ ਦੀਵਾਨਾ ਹੈ ਇਸ ਬ੍ਰਾਂਡ ਦਾ। ਇਹਦੀ ਡਿਜ਼ਾਈਨਿੰਗ ਬੜੀ ਸੋਹਣੀ ਹੁੰਦੀ ਹੈ। ਮੈਂ ਕਹਿੰਦਾ ਬਥੇਰੇ ਸੂਟ ਆਉਂਦੇ ਆ, ਪਰ Ramtax ਦੀ ਆਈਟਮ ਦੇਖ ਕੇ ਨਾ ਬਸ ਐਂ ਲੱਗਦਾ ਵੀ Ramtax Ramtax ਹੀ ਹੈ, ਚਾਹੇ ਜੋ ਮਰਜ਼ੀ ਹੈ। ਤੁਸੀਂ ਕਲਰ ਚੈੱਕ ਕਰੋ ਕਿੰਨਾ ਪਿਆਰਾ, ਪ੍ਰਿੰਟਿੰਗ ਚੈੱਕ ਕਰੋ, ਐਕਸੀਲੈਂਟ। ਕਿਹੜਾ ਕਿਹੜਾ Ramtax ਦੇ ਸੂਟ ਜ਼ਿਆਦਾ ਪਸੰਦ ਕਰਦਾ, ਕਮੈਂਟ ਕਰ ਦਿਓ ਫਟਾਫਟ। ਲੋ ਜੀ, ਲੈਸ ਵਰਕ ਦਾ ਕੰਮ ਆ ਰਿਹਾ ਘੇਰੇ ਤੇ, ਸਾਰਾ ਲੈਸ ਵਰਕ, ਡਿਜ਼ਾਈਨਿੰਗ ਸਾਰੀ ਫਿਨਟੈਕਸ ਕਰੀ ਹੋਈ, ਥ੍ਰੈਡ ਦਾ ਕੰਮ ਕਰਿਆ ਹੋਇਆ। ਓਏ ਹੋਏ, ਸਲਵਾਰ ਦੇ ਪਹੁੰਚੇ ਤੇ ਕੰਮ ਚੈੱਕ ਕਰੋ ਜੀ, ਕਿੰਨਾ ਬਿਊਟੀਫੁਲ ਵਰਕ ਆ ਰਿਹਾ। ਸਾਰਾ ਪ੍ਰਿੰਟ ਪੈਚ ਦਾ ਕੰਮ, ਉੱਪਰ ਸਾਰਾ ਥ੍ਰੈਡ ਦਾ ਆਰੀ ਦਾ ਕੰਮ ਕਰਿਆ ਹੋਇਆ। ਬਹੁਤ ਹੀ ਪਿਆਰਾ ਆਰਟੀਕਲ। ਹੁਣ ਤੁਹਾਨੂੰ ਦਿਖਾਣਾ ਇਸ ਦਾ ਦੁਪੱਟਾ ਮੈਂ।
ਆ ਲਓ, ਤੁਸੀਂ ਆਹ ਮਾਡਲ ਦੇ ਪਾਇਆ ਚੈੱਕ ਕਰੋ ਪ੍ਰੋਪਰ। ਆ ਆ ਰਿਹਾ ਇਸ ਦਾ ਦੁਪੱਟਾ। ਦੁਪੱਟਾ ਚੈੱਕ ਕਰੋ। ਮੈਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦਿਖਾ ਰਿਹਾ ਵੀ ਤੁਸੀਂ ਕੋਈ ਰੰਗ ਮਿਸ ਨਾ ਕਰ ਦਿਓ। ਵੀਡੀਓ ਨੂੰ ਪੂਰਾ ਦੇਖਿਓ, ਮੈਂ ਸਾਰੇ ਰੰਗ ਦਿਖਾਊਂਗਾ, 8 ਦੇ 8 ਪੀਸ ਦਿਖਾਊਂਗਾ। ਅਗਲਾ ਚੈੱਕ ਕਰੋ ਜੀ, ਬਲੈਕ ਸ਼ੇਡ। ਵਾਓ, ਬਲੈਕ ਰੰਗ ਉਹ ਕਲਰ ਹੈ, ਮਤਲਬ ਕਿ ਕੋਈ ਹੋਊਗਾ 100 ਚੋਂ ਇੱਕ ਵਿਰਲਾ ਜਿਹਨੂੰ ਬਲੈਕ ਕਲਰ ਨਹੀਂ ਪਸੰਦ ਹੋਊਗਾ, ਪਰ ਬਲੈਕ ਰੰਗ ਹਰ ਕਿਸੇ ਦਾ ਆਲਵੇਜ਼ ਫੇਵਰੇਟ ਕਲਰ ਹੁੰਦਾ। ਆਹ ਚੈੱਕ ਕਰੋ ਜੀ, ਬਲੈਕ ਕਲਰ ਦੀ ਪ੍ਰਿੰਟਿੰਗ ਔਰ ਨੈਕ ਦੀ ਡਿਜ਼ਾਈਨਿੰਗ ਦੇਖੋ ਤੁਸੀਂ, ਕਿੰਨੀ ਸ਼ਾਨਦਾਰ ਕਰੀ ਹੋਈ ਹੈ। ਰੋਮੀ, ਕਲੋਜ਼ ਅਪ ਤੋਂ ਦਿਖਾ। ਸਾਰੀ ਪ੍ਰਿੰਟੈਕਸ, ਸਾਰਾ ਲੈਸ ਵਰਕ, ਡਿਜੀਟਲ ਪ੍ਰਿੰਟਿੰਗ, Ramtax brand, premium fabric, imported quality। ਔਰ ਆਹ ਚੈੱਕ ਕਰੋ ਜੀ ਇਸ ਦਾ ਦੁਪੱਟਾ, ਪਿਓਰ ਟੈਬ। ਪ੍ਰਾਈਸ ਮੈਂ ਸਭ ਦਾ ਪ੍ਰਾਈਸ ਇੱਕੋ ਹੀ ਰਹੇਗਾ ਸਭ ਦਾ, ਮੈਂ ਪ੍ਰਾਈਸ ਲਾਸਟ ਦੇ ਵਿੱਚ ਦੱਸ ਕੇ ਜਾਊਂਗਾ। ਬੇਨਤੀ ਹੈ, ਪੂਰੀ ਵੀਡੀਓ ਦੇਖਿਓ। ਓਏ ਹੋਏ ਹੋਏ ਹੋਏ, ਦੁਪੱਟਾ ਚੈੱਕ ਕਰੋ। ਮੈਂ ਬਾਟਮ ਤੇ ਤੁਹਾਨੂੰ ਬਾਅਦ ਸਰਪ੍ਰਾਈਜ਼ ਦਊਂਗਾ, ਪਹਿਲਾਂ ਦੁਪੱਟੇ ਦਾ ਸਰਪ੍ਰਾਈਜ਼ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਬਣਾਇਆ। ਆ ਦੇਖੋ, ਸਾਰਾ ਪੈਚ ਲਗਾ ਕੇ ਸਾਰਾ ਥ੍ਰੈਡ ਵਰਕ ਕਰਿਆ ਹੋਇਆ। ਬਿਊਟੀਫੁਲ, ਬਿਊਟੀਫੁਲ। ਲੈਸ ਵਰਕ ਦਾ ਕੰਮ ਹੈ four side, proper black shade। ਹੁਣ ਮੈਂ ਤੁਹਾਨੂੰ ਪਹਿਲਾਂ ਦਿਖਾਣਾ ਮੈਂ ਇਸ ਦਾ ਬਾਟਮ ਤੇ ਕੰਮ, ਫਿਰ ਤੁਹਾਨੂੰ ਦਿਖਾਣਾ ਮੈਂ ਮਾਡਲ ਦੇ ਪਾਇਆ। ਆ ਚੈੱਕ ਕਰੋ ਇਸ ਦਾ ਸਲਵਾਰ ਦੇ ਪੌਂਚੇ ਤੇ ਕੰਮ, ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਆ ਸਲਵਾਰ ਦੇ ਪੌਂਚੇ ਦੀ ਡਿਜ਼ਾਈਨਿੰਗ ਆ ਗਈ। ਹੁਣ ਮੈਂ ਤੁਹਾਨੂੰ ਦਿਖਾਣਾ ਇਸ ਦਾ ਫੋਟੋ ਸ਼ੂਟ। ਆ ਚੈੱਕ ਕਰੋ ਇਸ ਦੀ ਫੋਟੋ। ਲੋ ਜੀ, ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਿਓ, ਸਾਰੇ ਰੰਗ ਬੜੇ ਪਿਆਰੇ ਨੇ। ਅਗਲਾ ਸ਼ੇਡ ਚੈੱਕ ਕਰੋ ਜੀ, ਗ੍ਰੇ ਕਲਰ। ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਕਲਰ ਹੈ। ਆ ਲਓ, ਅਗਲਾ ਕਲਰ ਆ ਰਿਹਾ ਗ੍ਰੇ, ਸਟੀਲ ਗ੍ਰੇ ਕਲਰ, ਕਿੰਨਾ ਪਿਆਰਾ ਸ਼ੇਡ ਹੈ। ਨੈਕ ਤੇ ਸਾਰਾ ਲੈਸ ਵਰਕ, ਪ੍ਰਿੰਟਿੰਗ ਅਲਟੀਮੇਟ, ਘੇਰੇ ਤੇ ਸਾਰਾ ਲੈਸ ਵਰਕ ਪਲੱਸ ਸਾਰਾ ਥ੍ਰੈਡ ਦਾ ਕੰਮ। ਸਲਵਾਰ ਦੇ ਪੌਂਚੇ ਤੇ ਵਰਕ ਆਏਗਾ। ਪਿਓਰ ਕਰੇਪ ਦੀ ਬਾਟਮ ਰਹੇਗੀ, ਪਿਓਰ ਕਰੇਪ ਦੀ, ਪਿਓਰ ਟੈਬੀ ਚੈੱਕ ਫੈਬਰਿਕ ਹੈ, ਇੰਪੋਰਟਡ ਫੈਬਰਿਕ, ਗਰਮੀਆਂ ਦਾ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਆ ਚੈੱਕ ਕਰੋ, ਅੱਜ ਦੀ ਬਾਟਮ ਤੇ ਵਰਕ ਆ ਗਿਆ। ਔਰ ਆ ਆਏਗਾ ਜੀ ਇਸ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਕਿੰਨੀ ਸੋਹਣੀ ਡਿਜ਼ਾਈਨਿੰਗ ਬਣਾਈ ਹੋਈ ਹੈ ਹਟ ਕੇ। ਆ ਹੁਣ ਮੈਂ ਤੁਹਾਨੂੰ ਦਿਖਾਣਾ ਇਹਦਾ ਫੋਟੋ ਸ਼ੂਟ। ਲੋ ਜੀ, ਫੋਟੋ ਸ਼ੂਟ ਦੇਖੋ ਕਿੰਨਾ ਪਿਆਰਾ ਹੈ। ਕਿਵੇਂ ਲੱਗਿਆ ਪੀਸ ਜਰੂਰ ਦੱਸੋ, ਕਿਹੜਾ ਰੰਗ ਜਰੂਰ ਪਸੰਦ ਆ ਤੁਹਾਨੂੰ ਜਰੂਰ ਦੱਸੋ ਕਮੈਂਟ ਕਰਕੇ। ਅਗਲਾ ਕਲਰ ਚੈੱਕ ਕਰੋ, ਰਸਟ ਕਲਰ ਜੀ, ਸਭ ਤੋਂ ਸੋਹਣਾ ਰੰਗ ਆਊਗਾ ਰਸਟ ਕਲਰ। ਕਲਰ ਸਾਰੇ ਹੀ ਸੋਹਣੇ ਨੇ, ਕਲਰ ਤੁਸੀਂ ਕੋਈ ਵੀ ਕਲਰ ਬਾਏ ਕਰ ਲਓ, ਇਹਦੇ 'ਚ ਮਤਲਬ ਕਿ ਐਦਾਂ ਦਾ ਹੈ ਹੀ ਨਹੀਂ ਵੀ ਆਪਾਂ ਕੋਈ ਕਲਰ ਮਿਸ ਕਰ ਦਾਂਗੇ। ਨੈਕ ਤੇ ਸਾਰਾ ਲੈਸ ਵਰਕ, ਪ੍ਰਿੰਟਿੰਗ ਦੇਖੋ ਕਿੰਨੀ ਗਜਬ ਪ੍ਰਿੰਟਿੰਗ ਹੈ, ਰਸਟ ਸ਼ੇਡ। ਇਹ ਕਲਰ ਦਾ ਹਰ ਕੋਈ ਫੈਨ ਹੈ, ਇਹ ਕਲਰ ਦਾ ਖੁਦ ਮੈਂ ਵੀ ਫੈਨ ਆ। ਲੋ ਜੀ, ਪ੍ਰੋਪਰ ਬਾਟਮ ਤੇ ਕੰਮ। ਬੜੇ ਦਿਲ ਦੀ ਰੀਝ ਸੀ ਮੇਰੀ ਵੀ ਰੋਮੀ, ਸੱਚੀ ਗੱਲ ਕਹਿ ਰਿਹਾ ਤੁਹਾਨੂੰ ਮੈਂ, ਅੱਜ ਤੁਹਾਨੂੰ ਕਹਿਣ ਲੱਗਿਆ ਵੀ ਰਸਟ ਕਲਰ ਦੀ ਪਲੇਨ ਸ਼ਰਟ ਸਵਾਣੀ ਹੈ, ਚਾਹੇ ਜੋ ਮਰਜ਼ੀ ਹੋ ਜਾਏ, ਰੰਗ ਹੀ ਨਹੀਂ ਮਿਲਦਾ ਹੈਗਾ। ਆ ਚੈੱਕ ਕਰੋ, ਸਿਰਫ ਲੇਡੀ ਸੂਟਾਂ 'ਚ ਹੀ ਰੰਗ ਆਉਂਦਾ ਇਹ। ਆ ਚੈੱਕ ਕਰੋ ਕਿੰਨਾ ਪਿਆਰਾ ਦੁਪੱਟਾ ਬਣਿਆ ਹੋਇਆ ਹੈ, ਬਿਊਟੀਫੁਲ ਦੁਪੱਟਾ। ਸੋ ਪਿਓਰ ਟੈਬੀ ਚੈੱਕ ਫੈਬਰਿਕ, ਬਾਟਮ ਤੇ ਤੁਸੀਂ ਕੰਮ ਚੈੱਕ ਕਰ ਲਿਆ, ਪਿਓਰ ਕਰੇਪ ਦੀ ਬਾਟਮ। ਲੋ ਜੀ, ਜੇ ਤੁਸੀਂ ਆਰਡਰ ਕਰਨਾ, ਸਾਡੇ ਸਕਰੀਨ ਤੇ ਦੋ ਨੰਬਰ ਤੁਹਾਨੂੰ ਮੈਂਸ਼ਨ ਦਿਸ ਰਹੇ ਆ, ਆਰਡਰ ਕਰ ਲਓ। 3280 ਰੁਪਏ ਇਸ ਦਾ ਰੇਟ ਰਹੇਗਾ। ਕੋਈ ਵੀ ਆਰਟੀਕਲ ਬਾਈ ਕਰ ਲਓ, 3280 ਰੁਪਏ। ਸ਼ਿਪਿੰਗ ਸਾਡੀ ਵਰਲਡ ਵਾਈਡ ਹੈ। ਸੋ ਬਾਕੀ ਜੇ ਕਿਸੇ ਨੇ ਵੀਡੀਓ ਕਾਲ ਤੇ ਵੈਰੀਫਾਈ ਕਰਨਾ, ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much.